ਸਾਡੇ ਨਾਲ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਆ। ਮਹਿੰਦਰ ਜੀ, ਅੱਜ ਰਾਮਨਵਮੀ ਉਤਸਵ ਕਮੇਟੀ ਦੇ ਪਹੁੰਚੇ ਹੋ, ਅਲੱਗ-ਅਲੱਗ ਧਾਰਮਿਕ ਕਮੇਟੀਆਂ ਨੂੰ ਸਨਮਾਨਿਤ ਕਿਹੜਾ ਕੀਤਾ ਜਾ ਰਿਹਾ?
ਸ਼੍ਰੀ ਰਾਮ ਉਤਸਵ ਕਮੇਟੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਤਨੀਆਂ ਵੀ ਧਾਰਮਿਕ ਸੁਸਾਇਟੀਆਂ ਹੈਗੀਆਂ, ਉਹਨਾਂ ਨੂੰ ਸਨਮਾਨਿਤ ਕਰਨ ਲਈ ਜੋ ਅੱਜ ਦਾ ਸਮਾਰੋਹ ਰੱਖਿਆ ਗਿਆ ਹੈ। ਸਭ ਤੋਂ ਪਹਿਲੇ ਮੈਂ ਪਰਮ ਸਤਿਕਾਰਯੋਗ ਪਦਮ ਸ਼੍ਰੀ ਸ਼੍ਰੀਮਾਨ ਵਿਜੇ ਚੋਪੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਕਾਰਜਕ੍ਰਮ ਹਰ ਸਾਲ ਕਰਾਉਂਦੇ ਨੇ, ਕਿਉਂਕਿ ਜਿਹੜੇ ਵੀ ਧਾਰਮਿਕ ਕਾਰਜਕ੍ਰਮ ਕਰਦੇ ਨੇ, ਉਹਨਾਂ ਦਾ ਉਤਸ਼ਾਹ ਵਧਾਉਣਾ, ਉਹਨਾਂ ਨੂੰ ਪ੍ਰੋਤਸਾਹਿਤ ਕਰਨਾ, ਇਹ ਬੜੀ ਅੱਛੀ ਗੱਲ ਹੈ। ਸੋ ਚੋਪੜਾ ਪਰਿਵਾਰ ਜੀ ਵੈਸੇ ਵੀ ਹਮੇਸ਼ਾ ਕੋਈ ਵੀ ਧਾਰਮਿਕ ਕਾਰਜਕ੍ਰਮ ਹੋਵੇ, ਚਾਹੇ ਗਰੀਬ ਲੜਕੀਆਂ ਦੀ ਸ਼ਾਦੀ ਕਰਨੀ ਹੋਏ, ਚਾਹੇ ਮੈਡੀਕਲ ਕੈਂਪ ਹੋਵੇ, ਚਾਹੇ ਕੋਈ ਸਿੱਖਿਆ ਦਾ ਕਾਰਜਕ੍ਰਮ ਹੋਵੇ, ਸਭ ਤੋਂ ਇਹ ਸਮਾਜ ਨੂੰ ਬਹੁਤ ਅੱਛੀ ਸੋਚ ਲੈ ਕੇ ਸਮਾਜ ਦਾ ਭਲੇ ਵਾਲੇ ਕੰਮ ਕਰ ਰਹੇ ਨੇ। ਮੈਂ ਇਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਧੰਨਵਾਦ ਵੀ ਕਰਨਾ। ਉਹਦੇ ਨਾਲ ਨਾਲ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਪਰਮਾਤਮਾ ਸ਼੍ਰੀਮਾਨ ਸ਼੍ਰੀ ਵਿਜੇ ਚੋਪੜਾ ਜੀ ਦੀ ਲੰਬੀ ਆਯੂ ਹੋਵੇ, ਸਾਨੂੰ ਉਹਨਾਂ ਦਾ ਲੰਬੇ ਸਮੇਂ ਤੱਕ ਉਹਨਾਂ ਦਾ ਪ੍ਰੇਰਨਾ ਮਿਲੇ ਔਰ ਸਾਨੂੰ ਉਹਨਾਂ ਦਾ ਨਿਰਦੇਸ਼ ਮਿਲੇ, ਉਹਨਾਂ ਦੀ ਸਿੱਖਿਆ ਮਿਲੇ, ਐਸੀ ਮੈਂ ਕਾਮਨਾ ਕਰਦਾ ਹਾਂ।
ਭਗਤ ਜੀ, ਇੱਕ ਐ- ਐਸਾ ਪ- ਜੋ ਹੈ ਪਿਆਰ ਲਗਾਤਾਰ ਘਟਦਾ ਜਾ ਰਿਹਾ ਪਿਆਰਾਂ ਲੋਕਾਂ ਦੇ ਵਿੱਚ, ਅੱਜ ਇੱਦਾਂ ਲੱਗਦਾ ਇੱਕੋ ਮੰਚ ਤੇ ਸਾਰਾ ਸਮਾਜ ਕਿਹੜਾ ਇਕੱਠਾ ਹੋ ਕੇ ਇੱਕ ਮੈਸੇਜ ਹੈ ਕਿਹੜਾ ਦਿੱਤਾ ਜਾ।
ਅੱਜ ਦੇ ਕਾਰਜਕ੍ਰਮ ਦੀ ਜਿਹੜੀ ਖਾਸੀਅਤ ਹੈਗੀ ਹੈ ਕਿ ਅਲੱਗ-ਅਲੱਗ ਧਰਮਾਂ ਦੇ ਸਾਰੇ ਹੀ ਸਾਥੀ ਭੈਣ ਭਾਈ ਇਕੱਠੇ ਹੋ ਕੇ ਇੱਕ ਸਟੇਜ ਦੇ ਉੱਪਰ ਔਰ ਇੱਕ ਹਾਲ ਦੇ ਵਿੱਚ ਇਕੱਠੇ ਹੋਏ ਨੇ, ਕਿਉਂਕਿ ਇਹਨਾਂ ਭਾਈਚਾਰਾ ਵੱਧਦਾ ਹੈ। ਔਰ ਵੈਸੇ ਵੀ ਸਮਾਜ ਦੀ ਬੁਰਾਈ ਖਤਮ ਕਰਨ ਦਾ ਅਗਰ ਕੋਈ ਤਰੀਕਾ ਹੈਗਾ, ਅਗਰ ਕੋਈ ਹੱਲ ਹੈਗਾ, ਕੇਵਲ ਤਾਂ ਕੇਵਲ ਧਰਮ ਦਾ ਪ੍ਰਚਾਰ ਕਰਨਾ ਹੈ। ਜਿੰਨਾ ਵੱਧ ਤੋਂ ਵੱਧ ਪ੍ਰਚਾਰ ਹੋਏਗਾ, ਸਮਾਜ 'ਚ ਓਨਾ ਹੀ ਬੁਰਾਈ ਦਾ ਨਾਸ਼ ਹੋਏਗਾ ਔਰ ਅੱਛਾਈ ਦਾ ਵਿਸਤਾਰ ਹੋਏਗਾ। ਇਹ ਕੰਮ ਜੋ ਹਿੰਦ ਸਮਾਚਾਰ ਗਰੁੱਪ ਦੇ ਚੀਫ ਐਡੀਟਰ ਸ਼੍ਰੀਮਾਨ ਵਿਜੇ ਚੋਪੜਾ ਜੀ ਪਦਮ ਸ਼੍ਰੀ ਕਰ ਰਹੇ ਨੇ, ਉਹਨਾਂ ਦਾ ਇਹ ਸਮਾਜ ਦੇ ਉਥਾਨ ਲਈ, ਸਮਾਜ ਦੇ ਬਿਹਤਰੀ ਲਈ ਬਹੁਤ ਵੱਡਾ ਪ੍ਰਯਾਸ ਹੈਗਾ। ਧੰਨਵਾਦ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਕੈਬਨਿਟ ਮੰਤਰੀ ਨਾਲ। ਸਾਡੇ ਨਾਲ ਬੀਜੇਪੀ ਤੋਂ ਸੀਨੀਅਰ ਲੀਡਰ ਸੁਸ਼ੀਲ ਕੁਮਾਰ ਰਿੰਕੂ ਜੀ। ਰਿੰਕੂ ਜੀ, ਅੱਜ ਪਹੁੰਚੇ ਹੋ ਰਾਮਨਵਮੀ ਉਤਸਵ ਕਮੇਟੀ ਦੇ ਪ੍ਰੋਗਰਾਮ ਤੇ ਪਹੁੰਚੇ ਹੋ, ਅਲੱਗ-ਅਲੱਗ ਧਾਰਮਿਕ ਕਮੇਟੀਆਂ ਨੂੰ ਕਿਹੜਾ ਸਨਮਾਨਿਤ ਕੀਤਾ ਗਿਆ?
ਅੱਜ ਸ਼੍ਰੀ ਰਾਮ ਜਨਮ ਉਤਸਵ ਕਮੇਟੀ ਦੇ ਪ੍ਰਧਾਨ ਆਦਰਨੀਯ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਜਿਹੜਾ ਸਨਮਾਨ ਸਮਾਰੋਹ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ ਵਾਲੀਆਂ ਸਾਰੀਆਂ ਹੀ ਜਿਹੜੀਆਂ ਪਾਰਟੀਆਂ, ਸਾਰੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਔਰ ਸੇਵਾ ਭਾਵ ਦੇ ਜਿਹੜੇ ਕੰਮ ਪਿਛਲੇ ਦਿਨੀ ਸ਼੍ਰੀ ਰਾਮ ਜਨਮ ਉਤਸਵ ਕਮੇਟੀ ਵੱਲੋਂ ਕੀਤੇ ਗਏ ਆ, ਜਿਹਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਏ ਗਏ, ਜਿਹਦੇ ਵਿੱਚ ਜਿਹੜੀਆਂ ਵਜ਼ੀਫਾ ਵਿਤਰਨ ਸਮਾਰੋਹ ਕੀਤੇ ਜਾਂਦੇ ਆ, ਜਿਹਦੇ ਵਿੱਚ ਸੀਨੀਅਰ ਸਿਟੀਜ਼ਨਸ ਦਾ ਜਿਹੜਾ ਸਨਮਾਨ ਕੀਤਾ ਜਾਂਦਾ। ਅੱਜ ਉਹਨਾਂ ਸਾਰੀਆਂ ਸੰਸਥਾਵਾਂ ਨੂੰ ਇੱਥੇ ਬੁਲਾ ਕੇ ਉਹਨਾਂ ਦੇ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਤਾਂ ਕਿ ਇੱਕ ਨਵੀਂ ਊਰਜਾ ਦੇ ਨਾਲ ਸਮਾਜ ਦੀ ਸੇਵਾ ਇਹ ਸਵੈਮ ਸੇਵੀ ਸੰਸਥਾਵਾਂ ਜਿਹੜੀਆਂ ਕਰ ਸਕਣ। ਇਹਦੇ ਲਈ ਅੱਜ ਜਿਹੜਾ ਇਹ ਪ੍ਰੋਗਰਾਮ ਦਾ ਉਪਰਾਲਾ ਕੀਤਾ ਗਿਆ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੂਰੀ ਕਮੇਟੀ ਦਾ ਔਰ ਖਾਸ ਕਰਕੇ ਆਦਰਨੀ ਸ਼੍ਰੀ ਵਿਜੇ ਚੋਪੜਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡਾ ਜਿਹੜਾ ਮੈਂ ਸਮਝਦਾ ਕਿ ਪੰਜਾਬ ਹੀ ਨਹੀਂ ਪੂਰੀ ਮਾਨਵਤਾ ਦੇ ਲਈ ਇੱਕ ਉਹ ਪ੍ਰੇਰਨਾ ਸਰੋਤ ਦਾ ਕੰਮ ਕਰ ਰਿਹਾ। ਸੋ ਮੈਂ ਪ੍ਰਭੂ ਸ਼੍ਰੀ ਰਾਮ ਜੀ ਮਹਾਰਾਜ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਾਂਗਾ, ਆਦਰਨੀ ਸ਼੍ਰੀ ਵਿਜੇ ਚੋਪੜਾ ਜੀ ਦੀ ਚੰਗੀ ਸਿਹਤ ਔਰ ਲੰਬੀ ਉਮਰ ਦੀ ਕਾਮਨਾ ਕਰਾਂਗਾ, ਤਾਂ ਕਿ ਇਸੇ ਤਰੀਕੇ ਨਾਲ ਔਰ ਸਮਾਜ ਦੀ ਸੇਵਾ ਕਰਦੇ ਰਹਿਣ।
ਰਿੰਕੂ ਜੀ, ਦੇਖਿਆ ਜਾਂਦਾ ਇੱਕੋ ਰਾਮਨਵਮੀ ਉਤਸਵ ਕਮੇਟੀ ਵੱਲੋਂ ਇੱਕੋ ਮੰਚ ਤੇ ਸਾਰਾ ਸਮਾਜ ਕੀ ਸਾਰੀ ਸਿਆਸੀ ਪਾਰਟੀਆਂ ਵੀ ਕਿਹੜੀਆਂ ਇਕੱਠੀਆਂ ਕਰ
ਦੇਖੋ, ਪ੍ਰਭੂ ਰਾਮ ਜੀ ਜਿਹੜੇ ਹੈ ਉਹਨਾਂ ਦੇ ਧਰਮ, ਉਹਨਾਂ ਦੇ ਇਸ ਕਾਰਜ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਧਰਮ ਦਾ, ਜਾਤ ਪਾਤ ਦਾ ਭੇਦਭਾਵ ਨਹੀਂ, ਹਰ ਇੱਕ ਦਾ ਇੱਥੇ ਬਰਾਬਰ, ਕਿਉਂਕਿ ਪ੍ਰਭੂ ਰਾਮ ਜੀ ਨੇ ਜਿਹੜਾ ਹਮੇਸ਼ਾ ਮਾਨਵਤਾ ਦਾ ਸੰਦੇਸ਼ ਦਿੱਤਾ, ਭਲਾਈ ਦਾ ਸੰਦੇਸ਼ ਦਿੱਤਾ। ਸੋ ਉਹਨਾਂ ਦੇ ਸੰਦੇਸ਼ ਨੂੰ ਲੈ ਕੇ ਸ਼੍ਰੀ ਵਿਜੇ ਚੋਪੜਾ ਜੀ ਹੈ ਜਿਹੜੇ ਸਮਾਜ ਨੂੰ ਅੱਗੇ ਵਧਾ ਰਹੇ।